ਥੋੜਾ ਜਿਹਾ ਕੁੱਟ ਲੈਂਦੇ ਇਹਨੂੰ, ਕੁਛ ਵੀ ਨਹੀਂ ਹੁੰਦਾ। ਹਾਂ, ਦੱਸ ਦੱਸ ਦੱਸ। ਇੱਕ ਮੈਂ ਤੇਰੇ ਵਾਲੀ ਕੁੱਟਣ ਨੂੰ ਕਹਿੰਦੀ ਬਾਬਾ। ਬੱਬੇ, ਤੇਰੇ ਵਾਲਾ ਕਿੱਥੇ ਆ? ਉਹਨੂੰ ਚੰਬੀਏ। ਲੱਭ ਗਿਆ ਫੇਰ। ਨਹੀਂ, ਇਹਦਾ ਨਾਂ ਕੀ ਆ? ਹੈ ਲੇਜ਼ੀ? ਡੇਜ਼ੀ ਇਹਦਾ ਨਾਂ। ਚੱਲ ਦਿਖਾ ਦੇ ਸਾਰਿਆਂ ਨੂੰ ਕਿਵੇਂ ਦੀ ਆ। ਰੱਖੜੀ ਤੇ ਗਿਫਟ ਮਿਲਿਆ ਡੇਜ਼ੀ। ਡੇਜ਼ੀ ਮਿਲਿਆ ਤੁਹਾਨੂੰ ਗਿਫਟ। ਬੱਬੇ, ਤੇਰੀ ਦਾ ਕੀ ਨਾਂ? ਉਹ ਕਿਵੇਂ ਦੀ ਆ? ਵਿਖਾ ਲਿਆ ਕੇ ਕਿਵੇਂ ਦੀ ਆ। ਉੱਠਿਆ ਨਹੀਂ ਜਾਂਦਾ, ਆਲਸੀ ਔਰਤ। ਯਾ ਹਾਂ।
ਮੰਨੀ, ਰੋਟੀ ਵੀ ਨਹੀਂ ਖਾਣੀ, ਮਾਸਪੇਸ਼ੀਆਂ ਹਿੱਲਣਗੀਆਂ ਤੇ ਝੁਰੜੀਆਂ ਪੈ ਜਾਣੀਆਂ ਵਾ। ਮੰਨੀ, ਇਧਰ ਨੂੰ ਮੂੰਹ ਮਾੜਾ ਵਾ। ਨਹੀਂ, ਰੋਟੀ ਨਾ ਖਾ, ਜੇ ਐ ਖਾਏਂਗੀ ਜ਼ਰੂਰ। ਹਾਂ, ਖਾਈ ਜਾਨੀ, ਮੂੰਹ ਜ਼ਿਆਦਾ ਹਲਾਈ ਜਾਨੀ ਤੂੰ, ਬਹੁਤਾ ਜ਼ਿਆਦਾ ਔਖੀ ਹੋ ਜਾਣਾ ਤੈਨੂੰ। ਆ ਰੋਜ਼ ਹੀ ਤੂੰ ਲਾ ਕੇ ਨਹੀਂ ਬਹਿ ਜਾਂਦੀ ਉਹ, ਤੂੰ ਕਿੰਨੀ ਕੁ ਗੋਰੀ ਹੋਣਾ ਹੈ। ਬੋਲਣਾ ਨਹੀਂ ਨਾ ਇਹਦੇ 'ਚ, ਬੋਲ ਨਹੀਂ ਨਾ ਸਕਦੀ ਤੂੰ, ਝੁਰੜੀਆਂ ਪੈ ਜੂ ਨਹੀਂ ਤਾਂ। ਹਾਂ, ਜਦੋਂ ਫੇਰ।
ਉਹ ਕਹਿੰਦਾ ਵਾ ਬੀਬੀ ਤਾਂ ਨਾ ਦੁਨੀਆ ਤੋਂ ਵੱਖਰੀ ਚੱਲਦੀ ਆ, ਆਪਦੀ ਮਰਜ਼ੀ ਨਾਲ ਤੁਰੀ ਫਿਰਦੀ ਉਹਦੀ ਤੇ ਕੱਲੀ। ਟੀਵੀ ਦੀ ਆਵਾਜ਼ ਨਾ ਘਟਾਈ ਤੂੰ, ਉਧਰ ਨੂੰ ਮੂੰਹ ਕਰਕੇ ਕਿਉਂ ਸਪੀਕਰ ਲਾਈ, ਉਹ ਸਰਾਣੇ ਤੇ ਬੈਠਾ, ਉਹਨੇ ਇਹਨੂੰ ਕਿਹਾ ਪਰੇ ਆਵਾਜ਼ ਘੱਟ ਕਰ ਲੈ।
ਕੀ ਮੂੰਹ ਦਲਾ।
ਉਹ ਕਹਿੰਦਾ ਵਾਹ, ਬੀਬੀ ਤਾਂ ਵੱਖਰੀ ਚੱਲਦੀ ਆ।
ਬੀਬੀ ਬਾਹਲੀ ਤੇਜ਼ ਆ ਕਹਿੰਦਾ ਹੋਣਾ, ਬਹੁਤੀ ਤੇਜ਼, ਬਹੁਤੀ ਤੇਜ਼ ਆ।
ਇਹਨੂੰ ਵੀ ਰੋਟੀ ਨਾਲ ਖਵਾਉਣੀ ਆ? ਇਹ ਨਹੀਂ ਖਾਂਦੀ। ਕੀ ਕੀਤਾ ਇਹਨੇ? ਗੁਲਾਬ ਜਾਮਣ ਖਾ ਲਏ ਇਹਨੇ। ਤੈਨੂੰ ਫੜ ਖਾਂ ਕਿ ਮੈਂ ਲੈ ਜਾਂ? ਜੋ ਵੀ ਫੜੀ ਇਹਨੇ ਪਾਸੇ ਰੱਖੀ, 2 ਮਿੰਟ ਚੱਕ ਲੈ। ਕਹਿਣਾ ਚਾਹੇਂਗੀ ਇਹਦੇ ਬਾਰੇ ਤੂੰ ਹੁਣ?
ਇਹਨੇ ਮੇਰੇ ਕੱਪੜੇ ਪਾਏ ਵੇ, ਲਿਪ ਬਾਮ ਉੱਤੇ ਘਸੋੜ ਘਸੋੜ ਕੇ ਐ ਮਲੀ ਹੋਈ ਇਹਨੇ।
ਤੇ ਹੁਣ ਏਕਮ, ਤੂੰ ਕੀ ਕਹਿਣਾ ਚਾਹੇਂਗੀ?
ਇਹਨੇ ਮੇਰੀ ਰੱਖੜੀ ਤੋੜਤੀ, ਤਾਂ ਵੀ ਮੈਨੂੰ ਕੁਛ ਨਹੀਂ ਕਿਹਾ। ਮੈਂ ਕਿਹਾ ਹੁਣ ਮੈਂ ਤੇਰੇ ਕੱਪੜੇ ਪਾ ਲੈਣੀ ਆ। ਕੱਪੜੇ ਰਾਤ ਦੇ ਪਾਈ ਫਿਰਦੀ ਆ, ਰਾਤ ਦੇ। ਹੁਣ ਰਾਤ ਦੇ ਹੀ ਪਾਉਣੇ ਸੀਗੇ ਤੇ ਰਾਤ ਦੇ ਹੀ ਤਾਂ ਪਾਈ ਸਕਦੀ ਸੀਗੀ। ਮੈਨੂੰ ਆਪਦੇ ਲੱਭੇ ਨਹੀਂ ਸੀ ਤਾਂ ਕਰਕੇ। ਨਾਲੇ ਇਹਨੂੰ ਆਪਦੇ ਮਿਲਦੇ ਨੇ, ਇਹਦੇ ਕੋਈ ਘਰੇ ਕੱਪੜੇ ਨਹੀਂ ਹੈਗੇ ਗੇ। ਕੱਪੜੇ ਹੈਗੇ ਆ, ਬਟ ਮੈਂ ਇਹਦੇ ਹੀ ਪਾਉਣੇ ਆ। ਮੈਂ ਤਾਂ ਨਾ ਮੰਮਾ ਜੀ ਨੂੰ ਕਹਿ ਦੱਸਦੀ, ਇਹ ਹੁਣ ਇੰਨਾ ਕੁੱਟਣ ਦਾ ਮਨ ਕਰਦਾ, ਜੀ ਕਰਦਾ ਸਾਡਾ ਫੋਨ ਭੰਨਦਾ ਮੈਂ।
ਮੇਰਾ ਕਾਹਦਾ ਕੁੱਟਣਾ ਤੈਨੂੰ ਆ?
ਉਹ ਫਿਰ ਉਹਨੂੰ ਕੁੱਟ ਨਹੀਂ ਨਾ ਸਕਦਾ, ਮੰਮਾ ਜੀ ਬੋਲਦੇ।
ਹੂੰ।
ਹਾਂਜੀ। ਇਹ ਵੀ ਮੈਨੂੰ ਕੁੱਟਦੀ ਹੁੰਦੀ ਆ। ਅੱਜ ਤੋਂ ਇਹਨੇ ਮੇਰੇ ਤੋਂ ਨਾ ਇਹਨੂੰ
ਬਚਾ ਲਓ, thank you. ਅੱਜ ਆ ਬੱਚਾ ਪਾਰਟੀ ਕਿਵੇਂ ਡਿੱਕੇ ਆ ਗਏ, ਅੱਜ ਇਹ ਕਿਵੇਂ ਮਸ਼ੀਨਾਂ ਤੇ ਡਿੱਕੇ ਆ ਗਏ ਦੋਵੇਂ ਭੈਣ ਭਰਾ।
ਉਹ ਲਾਉਣ ਗਏ
ਕੌਣ ਐਗਜੀਬਿਸ਼ਨ ਲਾਉਣ ਗਏ?
ਜਿਹੜੇ ਮਸ਼ੀਨਾਂ ਚਲਾਉਂਦੇ ਆ।
ਜਿਹੜੇ ਆਪਰੇਟਰ ਤੁਹਾਡੇ? ਆਪਰੇਟਰ ਅੱਜ ਇਹਨਾਂ ਦੇ ਗਏ ਐਗਜੀਬਿਸ਼ਨ ਤੇ। ਕਿਹੜੇ ਐਗਜੀਬਿਸ਼ਨ ਤੇ ਗਏ ਅੱਜ?
ਉਹ ਗਏ ਆ ਮੋਗੇ, ਜੈਸਵਾਲ ਹੋਟਲ ਦੇ ਡੀਐਮ ਕਾਲਜ ਦੇ ਕੋਲ 9 ਨੰਬਰ ਗਲੀ ਵਿੱਚ।
ਠੀਕ ਆ, ਮੋਗੇ 'ਚ। ਲੈ ਵੀ ਮੋਗੇ ਦੇ ਬੰਦੇ ਅੱਜ ਐਗਜੀਬਿਸ਼ਨ ਤੇ ਗਈਆਂ ਹੋਈਆਂ ਭੈਣਾਂ ਹੋਣੀ ਆਪਣੇ ਮੋਗੇ ਜੈਸਵਾਲ ਹੋਟਲ ਡੀਐਮ ਕਾਲਜ ਦੇ ਕੋਲ 9 ਨੰਬਰ ਗਲੀ ਦੇ ਵਿੱਚ। ਤੇ ਅੱਜ ਜੇ ਸਾਡੇ ਆਪਰੇਟਰ ਹੈ ਨਹੀਂ ਤੇ ਅੱਜ ਆਪਰੇਟਰਾਂ ਦੀ ਜਗ੍ਹਾ ਇਹ ਸਾਡੇ ਵਰਕਰ ਕੰਮ ਕਰਨਗੇ ਨਿੱਕੇ ਨਿੱਕੇ। ਤੁਸੀਂ ਹੱਥ ਵੇਖ ਸਕਦੇ ਹੋ ਲੱਗੇ ਹੋਏ ਕਢਾਈ ਦੇ ਵਿੱਚ। ਉਹ ਵੇਖੋ ਪੂਰੀ ਇਹਨੂੰ ਮਸ਼ੀਨ ਮਸ਼ੂਨ ਵੈ ਚਲਾਉਣੀ, ਮਸ਼ੀਨ ਮਸ਼ੂਨ ਸਾਰੀ ਆ ਗਈ ਹੈ ਨਾ ਇਹਨੂੰ ਟਿੱਡੀ ਜੀ ਨੂੰ। ਵੇਖ ਕਿੱਡੀ ਸਮਾਈਲ ਪਾਸ ਕੀਤੀ ਇਹਨੇ। ਉਹ ਜੁਵੀ ਹੋਣੀ ਤਾਂ ਡੰਗਰ ਹੀ ਆ ਬਾ ਗੇਮ, ਉਹ ਗੇਮ ਵੀ ਖੇਡਦਾ ਤੇ ਇੱਕ ਬੰਦਾ ਹੀ ਨਹੀਂ ਮਰਦਾ। ਉਹ ਕਹਿੰਦਾ ਮੈਂ ਗੇਮ ਖੇਡਣੀ, ਉਹ ਕਹਿੰਦਾ ਮੈਂ ਗੇਮ ਖੇਡਣੀ ਆ ਤੇ ਤੇਰੇ ਤੋਂ ਵੀ ਨਹੀਂ ਮਰਿਆ। ਚੱਲ ਸਾਡੀ ਉਮਰ ਹੈ ਗੇਮਾਂ ਖੇਡਣ ਦੀ, ਤੇਰੀ ਤਾਂ ਉਮਰ ਆ। ਨਾ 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 ਵੀਰ, ਤੇਰੇ ਤੋਂ ਨਹੀਂ ਮਰਿਆ ਉਹ। ਗੱਗੂ ਨੇ ਵੀ ਵੇਖ ਹੀ ਲਿਆ ਉਹ ਯੂਟਿਊਬਰ ਜੇ ਹੈ, ਉਹਨਾਂ ਕੋ ਬਕਸੇ ਮੰਗਾ ਲਈ ਹੈ ਜੁੱਤੇ ਰੱਖਣ ਲਈ। ਲੈ ਉਹ ਇੱਕ ਬਾਲ ਐਵੇਂ ਦੀ ਬਣਾਈ ਇਹਨਾਂ ਦੀ ਭਰ ਕੇ ਫੇਰ ਸਿਰਾ ਲੱਗੂ।
24 ਹੋਰ ਆਉਂਦਾ ਆ।
ਹੈਂ, ਕਿੰਨੇ ਦਾ ਇੱਕ? ਕਿੰਨੇ ਕੁ ਦਾ?
5000 ਦੇ।
5000 ਦੇ 24 ਪੀਸ।
24 ਪੀਸ।
ਠੀਕ ਆ।
ਐਵੇਂ ਨਾ ਕਹੀਏ ਇੰਨੇ ਦੇ ਤੇ ਪੰਜ ਆਏ 24।
ਪੰਜ ਆਏ 5000 ਦੇ। ਉਹ ਜਾ ਭਰਾਵਾ।
ਮੋਟਿਆ।
ਆ ਕੀ ਖੋਲਣ ਲੱਗੇ?
ਤੈਨੂੰ ਕਹਿ ਹੁਣੇ ਤੈਨੂੰ ਸਨੈਪਚੈਟ ਪਵਾਈ ਤੇ ਆ ਗਿਆ ਜੀ ਅਗਲਾ ਆਰਡਰ।
ਖੋਲ ਖੋਲ।
ਤੂੰ ਕਿੱਥੇ ਪਾੜਨੇ, ਤੁਹਾਡੇ 'ਚ ਜ਼ੋਰ ਹੈਗਾ ਵਾ?
ਜ਼ੋਰ ਹੈਗਾ ਵਾਕਈ ਇਹ ਗੱਲ।
ਧਾਰ ਨਿਕਲਦੀ ਨਹੀਂ ਤੁਹਾਡੇ ਤੋਂ।
ਕੱਢੀ ਬਾਹਰ।
ਆ ਫੜ ਪੈਕਿੰਗ ਫੜ, ਆ ਤੇ ਬਦਤਮੀਜ਼ ਜਿਹਾ ਫੜ, ਆ ਚੈੱਕ ਕਰ, ਚੈੱਕ ਕਰ ਉਹ।
ਪਾੜਤਾ ਹੀ ਲੈ, ਟਾਈਮ ਨਾਲ ਹੀ ਪਾੜਤਾ ਉਹਨੂੰ।
ਆ ਫੜ।
ਹੈਗੀ ਐਟਮ ਓਏ।
ਇਹ ਥੋੜੀ ਜਿਹੀ ਵਧੀਆ ਕੁਆਲਿਟੀ ਇਹ ਇੰਨੇ ਇਹ।
ਅੱਛਾ, ਜੋੜ ਕੇ ਬੰਦੇ ਆ ਇਹ।
ਇਹ 1 2 3 4 5 6 ਆ ਲੈ ਫੜ।
ਉਹ ਵਧੀਆ ਰਹਿੰਦੇ, ਸੋਹਣੇ ਜ਼ਿਆਦੇ ਆ ਇਹਦੇ ਨਾਲੋਂ ਫਿਰ।
ਪਹਿਲੇ ਟਰਾਂਸਪੇਰੈਂਟ ਹੀ ਇਹ ਵੀ।
ਟਰਾਂਸਪੇਰੈਂਟ ਜਿਹਾ।
ਭਰਾਵਾ ਟਰਾਂਸਪੇਰੈਂਟ ਹੀ ਆ।
ਉਹ ਟਰਾਂਸਪੇਰੈਂਟ ਹੀ ਮੰਮਾ।
ਤੈਨੂੰ ਸਵਾਬ ਦਾ ਖੋਲ ਕੇ ਵਿਖਾ ਇਹਨਾਂ ਨੂੰ। ਇਹ ਕਿਵੇਂ ਜੋੜਨੇ ਆ? ਇਹਦਾ ਬਲੈਕ ਆ।
ਅਗੇ ਬਾਲੇ ਵਧੀਆ ਕੁਆਲਿਟੀ ਮੰਗਾਈ ਆ।
ਇਹ ਦੇਸੀ ਜਿਹਾ ਲੱਗਦਾ ਮਾਲ।
ਓਏ ਅਗੇ
ਇਹ ਸਸਤੇ ਵਾਲੇ ਸਾਲੇ ਇੱਥੇ ਆ ਜਾ।
ਉਹ ਮਹਿੰਗੇ ਆ ਗੱਗੂ, ਇਹ ਸਸਤੇ ਆ।
ਪਰਲੇ ਬਾਕਸ 'ਚ ਵਧੀਆ ਹੋਣਗੇ।
ਚੱਲ ਆ ਖੋਲ।
ਆਇਆ ਆਇਆ ਸਨੈਪਚੈਟ ਦੀ ਧੂਈ।
ਦੋਵੇਂ ਕੱਢ।
ਆ ਵੇਖ ਕੇ ਕਹਿੰਦਾ ਵਧੀਆ ਕੁਆਲਿਟੀ ਮੰਗਾਈ ਆ, ਉਦੋਂ ਵਧੀਆ।
ਓਏ ਉਹ ਮੈਨੂਅਲ ਪਿਆ, ਉਹ ਪਿਆ ਸੱਚ ਦਾ, ਉਹ ਲੈ ਕੇ ਆ ਮੈਨੂਅਲ।
ਉਹ ਬਾਈ ਜੀ।
ਗੱਗੂ ਮੰਨੋ ਨਾ ਮੰਨੋ ਤੁਸੀਂ, ਲੈ ਪੰਗਾ ਹੀ ਲਿਆ ਜੇ।
ਉਹ ਜ਼ਿਆਦਾ ਚੰਗੇ ਹੀ। ਇਹ ਕਹਿੰਦਾ ਵਧੀਆ ਕੁਆਲਿਟੀ ਆ, ਵਧੀਆ ਵਾ, ਤੇ ਉਹ ਮਾੜੀ ਆ। ਵਧੀਆ ਹੁਣ ਕਹਿੰਦਾ ਚਲ ਵਧੀਆ ਹੀ ਆ ਟਰਾਂਸਪੇਰੈਂਟ।
ਚਲੋ ਵੇਖੋ ਟਰਾਂਸਪੇਰੈਂਟ ਲਾ ਕੇ।
ਟਰਾਂਸਪੇਰੈਂਟ ਉਹਦੀ ਤੇ ਆ ਦੀ ਵਿਖਾਈ ਮੋਟੇ ਕਰੀ, ਉਹਨਾਂ ਨਾਲ ਵੀ, ਉਹਨਾਂ ਨਾਲ ਕੈਮਰਾ ਕਰੀ।
ਇਹ ਉੱਤੇ ਲੱਗਣਾ ਬਾਈ, ਉੱਤੇ।
ਆ ਫੋਲਡ ਹੋ ਗਿਆ।
ਆ ਇਹਦੇ ਉੱਤੇ ਆ ਜਾਣਾ।
ਮੋਟੇ ਵਾਲੀ।
ਚਲੋ ਵੀ ਗੱਗੂ, ਹਾਫ ਹਾਫ ਤਾਂ ਤੇ ਬਣਾ ਲਿਆ ਆਪਾਂ। ਨਹੀਂ ਗੱਗੂ, ਗੱਲ ਤਾਂ ਬਣ ਗਈ ਆ, ਗੱਲ ਤਾਂ ਬਣ ਗਈ ਗੱਗੂ।
ਗੱਲ ਤਾਂ ਵੀਰੇ, ਮੈਂ ਤੇਰਾ ਭਰਾ, ਤੇਰੇ ਲਈ ਸਾਰੀ ਦੁਨੀਆ ਜਿੱਤ ਲਿਆ ਹੈ।
ਇੱਧਰ ਗੱਲ ਇੱਕ ਹੋਰ ਬਣ ਜਾਏਗੀ ਜੇ ਕਿਤੇ ਮੱਥਾ ਵੀ ਪੱਧਰ ਕਰਾ ਦਈਏ। ਆ ਟਿੰਡ ਬਹੁਤ ਲਿਸ਼ਕਦੀ ਆ।
ਜੀ, ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਹੈ, ਜਿੱਦਾਂ ਕਿ ਹੁਣ ਗਾਂਹ ਕ੍ਰਿਕਟ ਦੇ ਟੂਰਨਾਮੈਂਟ ਆਏ ਨੇ, ਕਬੱਡੀ ਦੇ ਟੂਰਨਾਮੈਂਟ ਆਏ ਨੇ।
ਗਰਾਊਂਡ ਸਾਡਾ ਵਿਹਲਾ ਹੀ ਆ ਬਾਜੀ। ਆਹ ਵੇਖੋ ਬਾਜੀ, ਤੁਸੀਂ ਸਾਹਮਣੇ ਬਕਸੇ ਪਏ।
ਗਰਾਊਂਡ ਖਾਲੀ ਆ ਭਾਜੀ। ਮਾੜਾ ਮੋਟਾ ਕਿਤੇ ਉੱਚਾ ਨੀਵਾਂ ਟੋਆ ਟਿੱਪਾ, ਕੋਈ ਫਿੰਸੀ, ਇਹ ਸਭ ਕਿਰਾਇਆ ਲਵਾ ਦਾਂਗੇ ਜੀ। ਠੀਕ ਹੈ ਭਾਜੀ, ਪਾਣੀ ਪਿਆਉਣ ਲੱਗ ਪਏ ਇਹਨੂੰ।
ਆਪਦੇ।
ਯਾ ਬ੍ਰੋ, ਲੱਡੂ ਬੜੇ ਖਾਂਦਾ ਈ ਓਏ। ਹੈਂ, ਲੱਡੂ ਬੜੇ ਖਾਂਦਾ ਈ।
ਮਾਲ ਤੇਜ਼ ਕਰਨ ਲਈ।
ਕੱਲ ਮੋਟਿਆ ਇਹਨੇ ਨਾ ਸਟੋਰੀ 'ਚ ਲਿਖ ਕੇ ਪਾਇਆ, I don't like ਮਿੱਠਾ, ਮਤਲਬ Sugar ਸ਼ਾਗਰ।
I don't like sweet. Sugar।
ਭੈਣ ਦਾ ਯਾਰ ਨਾ, ਸਾਰੇ ਲੱਡੂ ਖਾ ਗਿਆ। ਆਹ ਸਨੈਪਚੈਟ ਵਾਲੇ ਜਿਹੜੇ ਕਹਿੰਦੇ ਸਟੇਟਸ ਵੇਖਦੇ ਨਾ, ਇਹਦਾ ਬੇੜਾ ਗਰਕ ਆ।
ਠੀਕ ਵੇਖੀ ਪਈ।
ਭਰਾਵਾ, ਆ ਵੇਲਾ, ਇਹਨੇ ਤੇਰੀ ਡੋਲ ਖਿੱਚ ਲਈ।
ਉਹ ਦੰਦ ਕੱਢੀ ਜਾਂਦੀ ਆ। ਉਹ ਜਾਨ ਤਾਂ ਪੂਰੀ ਨਿਕਲਣ ਡਈ ਆ।
ਨਹੀਂ ਨਹੀਂ, ਤੇਰਾ ਟੈਡੀ ਵੀਰ ਕਿੱਥੇ ਆ? ਤੇਰਾ ਟੈਡੀ ਕਿੱਥੇ ਆ?
ਇਹ ਨਹੀਂ ਪਰਵਾਹ ਮੰਨਦੀ ਇਸ ਡੋਲ ਡੂਲ ਦੀ।
ਮੰਨਦੀ ਆ।
ਇੱਧਰ ਚੀਕ ਜਿਆਦੀ ਪੈਂਦੀ ਆ।
ਤੇਰੀ ਡੋਲ ਕੁੱਟਦੀ ਏ।
ਤੇ ਤੁਸੀਂ ਅਜੂਬੇ ਵੇਖੇ ਹੋਣੇ, ਪਰ ਗਰਦਨ ਲੈਸ ਔਰਤ ਪਹਿਲੀ ਵਾਰੀ ਵੇਖੀ ਆ।
ਉਹ ਮਗਰ ਇੱਕ ਅਜੂਬਾ ਬੈਠਾ, ਉਹਨੂੰ ਪੁੱਛ ਕੀ ਸੁੰਘਿਆ।
ਉਹਦਾ ਕਾਂਗੜੀ ਪਹਿਲਵਾਨ ਆ। ਕਸੇ ਜਿਵੇਂ ਝੋਲੇ ਪੰਪ ਫਸਾਇਆ ਹੁੰਦਾ ਵਾ। ਓਏ ਤੁਹਾਡੇ ਗਲਾਸ ਪੂਰੇ ਆਉਂਦੇ ਆ, ਸਾਲਾ ਮੇਰੇ ਵਾਲੀ ਕੀ ਹੋਇਆ?
ਉਹ ਨਹੀਂ ਵੀਰ ਜੀ, ਤੂੰ ਸਟਾਰਬਕ ਵਾਲੇ ਵੱਡੇ ਵੈਂਟੀ ਕੱਪ ਜਿਹੜੇ ਹੁੰਦੇ ਉਹ ਰੱਖਣੇ ਆ।
ਵਿੱਚ ਹੀ।
ਸਾਡੇ ਉਹਨਾਂ ਨੂੰ ਪਤਾ ਇਹ ਗਰੀਬ ਬੰਦੇ ਨੇ ਚਾਹ ਹੀ ਰੱਖਣੀ ਆ।
ਵਾਲੀ ਕੁਰਸੀ ਉਹਨਾਂ ਨੂੰ।
ਉਹਨਾਂ ਨੂੰ ਪਤਾ ਉਹਨਾਂ ਨੇ ਚਾਹ ਹੀ ਰੱਖਣੀ ਸਾਲਿਆਂ ਨੇ। ਤੇਰੇ ਲਈ ਤਾਂ ਸਟਾਰਬਕ ਲਈ ਵੈਂਟੀ ਰੱਖਣੀ ਉਹਨਾਂ ਨੇ।
ਵੱਡੇ ਤੂੰ ਰੱਖਿਆ ਕਰ ਬ੍ਰੋ ਤੇ।
ਕੀ ਕੀ?
ਵੱਡੇ ਕੱਪ।
ਵੱਡੇ?
ਵਾਲੇ।
ਉਹ ਜਿਵੇਂ ਬਈ ਅਸੈਂਬਲੀ ਦੇ ਵਿੱਚ ਉਹ ਜਦੋਂ ਖੜੇ ਹੋਣ ਨਾ ਕੋਈ ਗੰਜੇ ਜੇ ਤੇ ਉਹ ਲਿਸ਼ਕਦੇ ਹੁੰਦੇ, ਉਵੇਂ ਮੱਥਾ ਲਿਸ਼ਕਦਾ ਹੀ ਇਹਦਾ। ਕਿੱਥੇ ਲੁਕਦਾ, ਕਿੱਥੇ ਲੁਕਦਾ? ਮਾਤਾ ਦਾ ਨਿਸ਼ਾਨਾ ਮਜ਼ੈਲ ਵਰਗਾ ਹੈ। ਵੀਰਾ, ਤੇਰੇ ਸਿੱਧੇ ਇੱਟ ਤੇਰੇ ਮੱਥੇ 'ਚ ਲੈਂਡ ਹੋਣੀ ਆ, ਮੱਥੇ 'ਚ।
ਨਹੀਂ, ਇੱਧਰ ਦੀ ਆ।
ਬਚ ਨਹੀਂ ਸਕਦਾ, ਸਮਝਦਾ ਨਾ? ਆਹ ਵੇਖ ਲੋ ਲੱਛਣ, ਵੇਖ ਲੋ, ਆਹ ਲੱਛਣ ਵੇਖ ਲੋ ਇਹਨਾਂ ਦੇ ਲੱਛਣ।
ਮੂੰਹ ਦੇਖੀ ਉਹ ਇਹਦਾ ਕਿੱਡਾ। ਇੱਥੇ ਦੀਆਂ ਤੂੰ ਕਿ ਉਹ ਅਫਰੀਕਾ ਫਰੂਕਾ ਪੈਦਾ ਹੋਇਆ ਸੀ।
ਇਹ ਕੀ ਕਰਨ ਦਾ?
ਫਿਨਿਸ਼ਿੰਗ ਕਰਦੇ ਪਏ।
ਐਗਜੀਬਿਸ਼ਨ ਤੁਹਾਡਾ ਸ਼ੁਰੂ ਹੋ ਚੁੱਕਾ ਵਾ। ਅੱਜ ਵੀ ਇਹਨਾਂ ਨੇ ਐਗਜੀਬਿਸ਼ਨ ਤੇ ਜਾਣਾ, ਅੱਜ ਲੇਟ ਆ, ਪਰ ਕਿਸੇ ਨੇ ਕਰਵਾਇਆ।
ਵੀ ਦੱਸ ਦੋ।
ਉਹਦੇ ਚ ਇਹਨਾਂ ਨੇ ਪਾਰਟਿਸਿਪੇਟ ਕੀਤਾ ਹੋਇਆ ਵਾ।
ਹਾਂ, ਸਾਡੀ
ਮੋਗੇ ਜਸਵਾਲ।
ਜੈਸਵਾਲ।
Hotel Jaiswal, new town, 9 number ਗਲੀ।
ਹਾਂ।
ਬਹੁਤਾ ਜ਼ਿਆਦਾ ਰੱਟਾ ਲਾਈ ਬੇੜਾ ਤੇ। ਹਾਂ, ਉੱਥੇ ਅੱਜ ਇਹ ਪੋਰਟਰੇਟ ਤੇ ਚਾਦਰਾਂ।
ਬਸ ਪੋਰਟਰੇਟ ਤੇ ਚਾਦਰਾਂ ਹੀ।
ਹਾਂਜੀ, ਪੋਰਟਰੇਟ ਤੇ ਚਾਦਰਾਂ, ਬੈੱਡ ਸ਼ੀਟਸ ਮਤਲਬ ਉੱਥੇ ਮਿਲਣਗੀਆਂ ਕੱਲੀਆਂ ਤੁਹਾਨੂੰ। ਕੋਈ ਪਤਾ ਨਹੀਂ 2 ਘੰਟੇ 'ਚ ਆ ਜਾਣ, ਘੰਟੇ 'ਚ ਆ ਜਾਣ ਵਾਪਸ।
ਨਹੀਂ, ਉਹ ਨਹੀਂ ਲਿਆਣੀ ਬਾਕੀ।
ਕੀ ਫਾਇਦਾ ਇੰਨਾ ਮੁੜਕ। ਭੈਣ ਕਿਤੇ ਤੇਰੀ?
ਕੱਪੜੇ ਪਾਉਂਦੀ।
ਕੋਈ ਫਾਇਦਾ ਇੰਨਾ ਹਨਾ, ਹਾਰ ਸ਼ਿਕਾਰ ਸ਼ਿਕਾਰ ਲਾਏ ਦਾ, ਫੇਰ ਆਇਆ ਤਾਂ ਮੁੜਕਾ ਹੀ ਤੈਨੂੰ।
ਕਿੱਥੇ ਗਿਆ ਸੀ ਮੈਂ?
ਮੈਨੂੰ ਕਹਿੰਦਾ ਕਿੱਥੇ ਤੂੰ ਤੁਰਿਆ ਫਿਰਦਾ?
ਗੱਡੀ 'ਚ ਨਹੀਂ ਧਵਾਈ ਤੇ ਉਹ ਡਿੱਗ ਵਾਲਾ ਕਹਿੰਦਾ ਜ਼ਿਆਦਾ ਟਾਈਮ ਲੱਗਣਾ, ਫਿਰ ਮੈਂ ਕਰ ਆ ਵੇਖੀ ਇੱਧਰ ਕਿਵੇਂ ਲੜਨ ਦੇ ਦੋਵੇਂ।
ਤੇ ਤੂੰ ਗੱਡੀ ਤੋਂ ਧਵਾ
ਉਧਰ ਵੇਖੀ ਇਹ। ਹਾਂ।
ਮੈਂ 2500 2500 ਦਾ ਤੇਲ ਫੂਕਦਾ ਤੂੰ।
ਕਿੱਥੇ ਮੈਂ ਮੋਗੇ ਰਿਹਾ, 2500 ਦਾ ਤੇਲ ਕਿੱਥੋਂ ਫੂਕਾ ਗਿਆ ਐਵੇਂ? ਸਨੋਵਰ ਆਪਦੀਆਂ ਹੀ ਛੱਡਦਾ ਨਾ, ਜਦੋਂ ਮੈਂ ਪਾਉਣਾ ਨਾ ਉਹ ਆਪਦੇ ਨਹੀਂ ਕਰਦਾ। ਹੁਣ ਜੇ ਮੈਂ 2500 ਦਾ ਫੂਕਤਾ, ਇਹ ਕਰਤਾ, ਉਹ ਕਰਤਾ।
ਚੱਲ ਬਣ ਗਈ ਗੱਲ।
ਬੋਲਣਾ ਤੁਹਾਡੇ ਪਾਪੇ ਨੇ।
ਬਣ ਗਈ। ਪਾ ਵੀ ਦਿੱਤੀ।
ਪਾਤੀ ਬਾਈ ਤੁਸੀਂ ਬਾਈ ਬਹੁਤ ਤੇਜ਼ ਹੋ ਨਾ।
ਸਨੈਪਚੈਟ ਬਣੀ।